ਪਿੰਦਰ ਵੀ ਆ ਗਿਆ ਹੈ, ਚੱਲ ਵਧੀਆ ਹੋ ਗਿਆ।
ਡੈਡੀ, ਤੁਸੀਂ ਇੱਥੇ ਕੀ ਕਰਨ ਡਏ ਓ?
ਓਏ ਆ ਪੁੱਤ, ਆ ਗਿਆ ਵਾਂ।
ਹਾਂਜੀ।
ਹੋਰ ਕਿੱਦਾਂ?
ਵਧੀਆ, ਠੀਕ ਠਾਕ।
ਸਹੁਰੇ ਠੀਕ ਠਾਕ ਤੇਰੇ ਸਾਰੇ?
ਸਭ ਵਧੀਆ, ਠੀਕ ਠਾਕ ਨੇ।
ਉਹ ਮੈਂ ਇੱਥੇ ਕੀ ਕਰਨਾ ਸੀ, ਮੈਂ ਆਇਆ ਹਾਂ ਸੁੱਚ ਕੱਟਣ ਟਰਾਂਸਫਾਰਮ ਦਾ।
ਠੀਕ ਹੈ।
ਮੈਂ ਕਿਹਾ ਅੱਜ ਕੱਲ੍ਹ ਤੈਨੂੰ ਪਤਾ ਵਾ, ਕੋਈ ਪਤਾ ਨਹੀਂ ਹੁੰਦਾ, ਕਿਤੇ ਹਵਾ ਹੁਵਾ ਵਗੇ ਤੇ ਅੱਗ ਉੱਗ ਲੱਗ ਜਾਂਦੀ ਹੁੰਦੀ ਆ।
ਆਹ ਨਹੀਂ, ਆਹ ਸਹੀ ਕੀਤਾ ਤੁਸੀਂ।
ਤੇ ਭਰਨਾ ਨਹੀਂ ਬਰਸਣ ਹੀ ਹੁੰਦਾ ਵਾ।
ਹਾਂਜੀ, ਹਾਂਜੀ।
ਤੇ ਜਦੋਂ ਕਿਤੇ ਭਰਨਾ ਹੋਊਗਾ ਤੇ ਉਦੋਂ ਘੜੀ ਕੁ ਕੋਲ ਖਲੋ ਕੇ ਚਲਾ ਲਾਂਗੇ।
ਆਹ 10 ਮਿੰਟ ਤੋਂ ਲਾ ਲਿਓ।
ਠੀਕ ਆ ਕਿ ਨਹੀਂ?
ਮੰਮੀ ਕਹਿਣ ਡੇ ਕੋਈ ਗੱਲ ਕਰਨੀ ਹੈ।
ਉਹ ਗੱਲ ਤੇ ਹੈਗੀ ਸੀ, ਪੈਲੀ ਡਈ ਆ ਮਿਲਣ ਅੱਧਾ ਕੁ ਕਿੱਲਾ।
ਅੱਛਾ।
ਸੰਤੇ ਨੇ ਫੋਨ ਕੀਤਾ ਸੀ, ਕੇਰੂ ਹੋਣੀ ਡਏ ਆ ਪੈਲੀ ਵੇਚਣ।
ਅੱਛਾ।
ਉਹ ਕੁਛ ਵੇਚ ਗਏ ਆ, ਕੁਛ ਅਜੇ ਉਹਨਾਂ ਦੀ ਹੈਗੀ ਆ। ਉਹ ਤੈਨੂੰ ਪਤਾ ਸਾਰਾ ਟੱਬਰ ਤੇ ਚੱਲ ਗਏ ਆ ਬਾਹਰ।
ਹਾਂਜੀ, ਹਾਂਜੀ।
ਉਹ ਕੈਨੇਡਾ ਬਹਿ ਗਏ ਜਾ ਕੇ। ਤੇ ਉਹ ਆਂਦਾ ਵੀ ਅਸੀਂ ਤੇ ਕੁੜੀ ਦਾ ਵਿਆਹ ਕੀਤਾ ਅਜੇ ਤਾਜ਼ਾ ਹੀ ਤੇ ਸਾਡਾ ਜ਼ੋਰ ਨਹੀਂ ਪੈਣ ਡਿਆ। ਤੇ ਮੈਨੂੰ ਆਂਦਾ ਵੀ ਜੇ ਤੁਸੀਂ ਪੈਲੀ ਲੈਣੀ ਆ ਤੇ ਮੈਂ ਦਵਾ ਦੇਣਾ ਵਾ।
ਅੱਛਾ।
ਉਹ ਸਾਡੇ ਨਾਲ ਹੀ ਉਹਨਾਂ ਦੀ ਲੱਗਦੀ ਆ ਵੱਟ, ਉਹ ਅੱਧਾ ਕਿੱਲਾ ਵਾ।
ਹਾਂਜੀ, ਹਾਂਜੀ।
ਪਰਲੀ ਵੱਟ ਉਹਨਾਂ ਨਾਲ ਲੱਗਦੀ ਆ, ਉਰਲੀ ਸਾਡੇ ਨਾਲ ਲੱਗਦੀ ਆ। ਤੇ ਉਹ ਆਂਦਾ ਵੀ ਅਸੀਂ ਦੋਵੇਂ ਧਿਰਾਂ ਵਾਂ, ਜਾਂ ਤੁਸੀਂ ਲਓ ਤੇ ਜਾਂ ਅਸੀਂ ਲਈਏ।
ਤੇ ਬਣੂ ਕਿੰਨੇ ਕੁ ਚ?
ਇਹ ਆ ਵੀ ਮਿਲਣੀ ਤੇ ਆ ਕੋਈ 28-29 ਲੱਖ ਦੇ ਹਿਸਾਬ ਨਾਲ ਕਿੱਲਾ।
ਅੱਛਾ।
ਤੇ ਅੱਧਾ ਕਿੱਲਾ ਕਿ ਰੁਪਈਆ ਕੋਈ 14 ਕੁ ਲੱਖ ਚਾਹੀਦਾ ਵਾ। ਤੇ ਹੁਣ ਇਹ ਵੇਖ ਲੈ ਵੀ ਪੈਸਿਆਂ ਦਾ ਕਿੱਦਾਂ ਸਰ ਜੂਗਾ।
ਪੈਸੇ ਵਾਹਵਾ ਨੇ।
ਪੈਸੇ ਤੇ ਵਾਹਵਾ ਪੁੱਤ, ਮੁੜ ਕੇ ਜ਼ਮੀਨਾਂ ਵੀ ਨਹੀਂ ਨਾ ਮਿਲਦੀਆਂ ਨਾਲ ਲੱਗਦੀਆਂ।
ਆਹੋ, ਇਹ ਤਾਂ ਤੁਹਾਡੀ ਗੱਲ ਸਹੀ ਹੈ।
ਕਰਨੀ ਤਾਂ ਹੁਣ ਅਸੀਂ ਵਾਹੀ ਆ ਇੱਥੇ। ਠੀਕ ਹੈ ਨਾ?
ਫਿਰ ਵੇਖ ਲਓ, ਚੁੱਕ ਚੁਕਾ ਕਰ ਲੈਨੇ ਆ।
ਮਾਂ ਤੇਰੀ ਕਹਿੰਦੀ ਸੀ ਵੀ ਜੇ ਨਹੀਂ ਤੇ ਸੋਨਾ ਸਾਨਾ ਵੇਚ ਦਿੰਦੇ ਆ। ਸੋਨਾ ਤੇ ਫੇਰ ਬਣ ਜੂ ਪੁੱਤ, ਤੋਲਾ ਤੋਲਾ, ਅੱਧਾ ਅੱਧਾ ਤੋਲਾ ਕਰਕੇ ਬਣਾ ਲਾਂਗੇ।
ਆ ਨਹੀਂ, ਸਹੀ ਗੱਲ ਆ, ਸੋਨੇ ਦਾ ਕੀ ਏ, ਪੈਲੀ ਥੋੜਾ ਬਾਰ-ਬਾਰ
ਜ਼ਮੀਨ ਨਹੀਂ ਮੁੜ ਕੇ ਮਿਲਣੀ, ਹੱਥੋਂ ਨਿਕਲ ਗਈ ਤੇ।
ਤੇ ਕੋਈ ਗੱਲ ਨਹੀਂ, ਸੋਨਾ ਮੰਮੀ ਕੋਲ ਵੀ ਹੈਗਾ ਤੇ ਨਵਦੀਪ ਕੋਲ ਵੀ ਹੈਗਾ ਤੇ ਆਪਾਂ ਤਾਂਹ ਠਾਂਹ ਕਰ ਦਿੰਨੇ ਆ।
ਤੂੰ ਨਵਦੀਪ ਨਾਲ ਵੀ ਸਲਾਹ ਕਰ ਲੈ ਥੋੜ੍ਹੀ ਜਿਹੀ, ਮੰਮੀ ਤੇਰੀ ਤੇ ਤਿਆਰ ਆ ਆਪਣੇ ਵਾਲਾ ਸੋਨਾ ਵੇਚਣ ਨੂੰ।
ਡੈਡੀ, ਸਲਾਹ ਕੀ ਕਰਨੀ ਹੈ, ਜੋ ਤੁਸੀਂ ਆਖੋਗੇ ਉਹੀ ਹੋਣਾ ਹੈ।
ਤੇ ਰੁਪਈਆ ਮੇਰੇ ਕੋਲ 5-7 ਲੱਖ ਹੈਗਾ, ਮੈਂ ਬਚਾ ਬਚੂ ਕੇ ਰੱਖਿਆ ਵਾ।
ਅੱਛਾ।
ਤੇ ਬਾਕੀ ਇਹ ਆ ਵੀ ਤੁਸੀਂ ਸੋਨਾ ਸਾਨਾ ਵੇਚ ਲਿਓ, ਕੋਈ ਥੋੜਾ ਬਹੁਤਾ ਥੁੜ ਜੂਗਾ, ਕਿ ਰਿਸ਼ਤੇਦਾਰ ਕੋਲ ਕੋਈ 2 ਲੱਖ ਫੜ ਲਾਂਗੇ।
ਆਹੋ, ਚਲੋ ਫਿਰ ਤੇ ਕੋਈ ਨਹੀਂ, ਸਾਰੀ ਜਾਣਾ, ਆੜ੍ਹਤੀ ਕੋਲ ਫੜ ਲਾਂਗੇ।
ਕੋਈ ਲੱਖ ਸਹੁਰਿਆਂ ਕੋਲ ਫੜ ਲਈਂ, ਚੰਗੇ ਭਲੇ ਉਹਨਾਂ ਨੂੰ।
ਆਹੋ, ਨਹੀਂ, ਨਹੀਂ।
ਹੈਂ?
ਚਲੋ ਕੋਈ ਨਹੀਂ, ਆਓ ਚੱਲੀਏ ਘਰ ਤੇ ਫਿਰ।
ਮੈਂ ਫਿਰ ਉਹਨੂੰ ਹਾਂ ਕਰਦਾ ਅੱਜ।
ਤੁਸੀਂ ਕਰ ਦੋ ਹਾਂ ਤੇ।
ਉਹਨੂੰ ਮੈਂ ਕਿਹਾ ਸੀ, ਮੈਂ ਕਿਹਾ ਵੀ ਪਿੰਦਰ ਸਹੁਰੇ ਗਿਆ ਵਾ, ਆਉਂਦਾ ਤੇ ਫੇਰ ਤੈਨੂੰ ਦੱਸਾਂਗੇ।
ਉਹ ਨਹੀਂ, ਸਗੋਂ ਤੁਸੀਂ ਹਾਂ ਕਰਦੇ ਨਹੀਂ, ਕੋਈ ਪਤਾ ਨਹੀਂ ਹੁੰਦਾ ਸੌਦਾ ਹੋਰ ਕੋਈ ਨਾ ਕਰ।
ਚੱਲ ਫਿਰ ਚੱਲੀਏ ਘਰ ਨੂੰ।
ਚਲੋ ਆ ਜਾਓ।
ਨਵ।
ਹਾਂਜੀ ਮੰਮੀ।
ਪੁੱਤ, ਤੇਰੇ ਨਾਲ ਰੁਪਿੰਦਰ ਨੇ ਗੱਲ ਕੀਤੀ?
ਹਾਂਜੀ, ਮੈਨੂੰ ਕਹਿਣ ਡਈ ਸੀ ਸੋਨੇ ਵੱਲੋਂ।
ਆਹ ਤੇ ਫਿਰ ਦੇ ਦੇ ਹਾਂ, ਤੇਰੇ ਡੈਡੀ ਹੁਣਾਂ ਜਾਣਾ।
ਮੰਮੀ, ਦੇਣ ਨੂੰ ਤੇ ਮੈਂ ਦੇ ਦਿੰਦੀ ਆ, ਪਰ ਇਹ ਗੱਲ ਹੈ ਕਿ ਜੇ ਆਪਾਂ ਹੁਣ ਸੋਨਾ ਵੇਚ ਦਾਂਗੇ ਤੇ ਜੇ ਕੱਲ ਨੂੰ ਸਾਨੂੰ ਲੋੜ ਪੈ ਜੇ ਹੋਰ ਕਿਤੇ ਤੇ ਫੇਰ ਕੀ ਕਰਾਂਗੇ?
ਪੁੱਤ, ਸੋਨਾ ਇੰਨਾ ਕੰਮਾਂ ਵਾਸਤੇ ਹੁੰਦਾ, ਜਦੋਂ ਲਾਗੇ ਕਿਤੇ ਜ਼ਮੀਨ ਮਿਲਦੀ ਹੈ ਨਾ, ਇਹਨੂੰ ਠਾਂ ਤਾਂ ਕਰ ਦੋ। ਸੋਨੇ ਦਾ ਕੀ ਆ, ਫੇਰ ਪੈਸੇ ਕਮਾਵਾਂਗੇ ਤਾਂ ਆਪਾਂ ਸੋਨਾ ਬਣਾਵਾਂਗੇ। ਸਗੋਂ ਮੈਂ ਆਪਣੀ ਧੀ ਨੂੰ ਇਹਦੇ ਨਾਲੋਂ ਵੱਧ ਬਣਾ ਕੇ ਦਊਂਗੀ। ਨਾਲੇ ਪੁੱਤ ਤੁਹਾਡੇ ਜੋਗਾ ਹੀ ਆ, ਜੇ ਜ਼ਮੀਨ ਲੈਣੀ ਉਹ ਵੀ ਤੁਹਾਡੀ ਆ, ਅਸੀਂ ਕਿਹੜਾ ਨਾਲ ਲੈ ਜਾਣਾ ਕੁਛ ਵੀ। ਤੇ ਕਿਸੇ ਗੱਲੋਂ ਫਿਕਰ ਨਾ ਕਰੀ, ਜਿਹੜੀ ਚੀਜ਼ ਕਹੇਗੀ ਮੇਰੇ ਨਾਲ ਜਾ ਕੇ ਬਣਾ ਲਈ ਹੈਂ। ਜੇ ਹਾਰ ਕਹੇਂਗੀ, ਚੈਨੀ ਕਹੇਂਗੀ, ਜੋ ਤੇਰਾ ਜੀ ਕਰੇਗਾ, ਤੇ ਬਾਕੀ ਕਮਾਈ ਕਰਾਂਗੇ ਤਾਂ ਆਪਾਂ ਫੇਰ ਬਣਾ ਲਾਂਗੇ।
ਆਹੋ ਮੰਮੀ, ਗੱਲ ਤੇ ਤੁਹਾਡੀ ਸਹੀ ਆ। ਇਹ ਕਿਹੜਾ ਰੋਜ਼ ਪਾ ਕੇ ਤੇ ਤੁਰੇ ਫਿਰੀਦਾ ਵਾ, ਪਿਆ ਤੇ ਇਦਾਂ ਹੀ ਆ, ਜਦੋਂ ਕਿਤੇ ਆਉਣਾ ਜਾਣਾ ਹੋਏ ਫੇਰ ਕੱਢੀਦਾ ਵਾ। ਚਲੋ ਕੋਈ ਗੱਲ ਨਹੀਂ, ਲੈ ਲਓ ਤੁਸੀਂ, ਮੈਂ ਤੁਹਾਨੂੰ ਦੇ ਦਿੰਦੀ ਆ।
ਨਾਲੇ ਪੁੱਤ, ਇਹ ਜਿਹੜਾ ਸੋਨਾ ਨਾ, ਇਹ ਜਦੋਂ ਦਾ ਮੇਰਾ ਵਿਆਹ ਹੋਇਆ ਨਾ, ਕਦੀ ਇਹਨੂੰ ਅਸੀਂ ਵੇਚ ਲੈਂਦੇ ਆ, ਕਦੀ ਇਹਨੂੰ ਅਸੀਂ ਫੇਰ ਬਣਾ ਲੈਂਦੇ ਆ। ਤੇ ਜਦੋਂ ਲਾਗੇ ਜ਼ਮੀਨ ਮਿਲਦੀ ਹੈ ਨਾ, ਉਹ ਨਹੀਂ ਛੱਡਣੀ ਚਾਹੀਦੀ। ਇੱਕ ਵਾਰੀ ਹੱਥੋਂ ਨਿਕਲ ਜਾਏ, ਮੁੜ ਕੇ ਸਾਡੇ ਹੱਥ ਆਉਂਦੇ ਹੀ ਕਿਤੇ।
ਆਹੋ ਚਲੋ ਕੋਈ ਨਹੀਂ ਮੰਮੀ, ਆ ਜਾਓ।
ਆ ਜਾ ਮੇਰੀ ਧੀ, ਹੈਂ।
ਮੰਮੀ, ਸਾਰਾ ਹੀ ਮੈਂ ਇਹਦੇ ਵਿੱਚ ਹੀ ਪਾਤਾ ਜੀ।
ਕੋਈ ਨਹੀਂ, ਹਾਂ ਵੀ ਤੇ ਮੈਂ ਵੀ ਆਪਣੇ ਤੋਂ ਕੱਢ ਲਈ।
ਉਹ ਡੱਬੀਆਂ ਜਿਹੀਆਂ ਕੱਢ ਲਈਆਂ ਨਾ ਸਾਰੀਆਂ।
ਆ ਫੜੀ ਇੱਕ ਮਿੰਟ।
ਮੰਮੀ, ਆਹ ਸਗੋਂ ਹੈਗੇ ਵਿੱਚ ਹੀ ਪਾ ਦਿਓ ਹਾਂ ਸਾਰਾ ਤੇ ਏਦਾਂ ਹੀ ਡੈਡੀ ਨੂੰ ਫੜਾ ਦਿਓ।
ਮੈਂ ਇਹ ਤਾਂ ਝੋਲਾ ਹੀ ਕਿੱਡਾ ਹਰਾ ਵਾ।
ਕੋਈ ਗੱਲ ਨਹੀਂ, ਆਪੇ ਕਰ ਲੈਣਗੇ ਜਿੱਦਾਂ ਕਰਨਾ ਹੋਊਗਾ।
ਤੂੰ ਜਾ ਕੱਢ ਲੈ। ਆ ਫੜ ਲੈ। ਆ ਜਾ ਮੇਰੀ ਧੀ, ਹੈਂ।
ਨਹੀਂ ਮੰਮੀ, ਮੈਂ ਨਹੀਂ ਕਰਨਾ, ਤੁਸੀਂ ਫੜਾ ਦਿਓ ਤੇ ਮੈਂ ਚਾਰ ਕੁ ਭਾਂਡੇ ਹੈਗੇ ਟੰਗ ਲਾਂ।
ਚੱਲ ਕਰ ਲੈ ਮੇਰੀ ਧੀ।
ਓਏ ਆ ਜਾ ਹੁਣ।
ਆ ਗਈ, ਆ ਗਈ ਬਾਬਾ, ਤੇ ਕਿਤੇ ਕਾਹਲੀ ਬੜੀ ਕਰਦੇ ਆ।
ਇੰਨਾ ਥੋੜਾ ਟਾਈਮ ਲਾਈਦਾ ਹੋਈਦਾ ਵਾ, ਕੋਈ ਹੋਰ ਵੀ ਕੰਮ ਹੁੰਦਾ ਵਾ। ਮੈਂ ਨਾ ਟਾਈਮ ਨਾਲ ਕੇ ਬੰਨੇ ਲੱਗਣ ਹਿਸਾਬ ਦਾ।
ਇਹਦੇ ਵਿੱਚ ਜੇ ਵਹੁਟੀ ਵਾਲਾ।
ਅੱਛਾ।
ਤੇ ਆਹ ਜਿਹੜਾ ਮੈਂ ਸਾਂਭਿਆ ਸੀ ਇਹ ਜੇ।
ਅੱਛਾ, ਇੱਥੇ ਤੇਰੇ ਵਾਲਾ ਵਾ?
ਆਹੋ, ਤੇ ਇਹਦੇ ਵਿੱਚ ਹੀ ਪਾ ਲਓ।
ਇੱਥੇ ਉਹੀ ਹੋਣਾ ਜਿਹੜਾ ਨੇ ਉਹਨਾਂ ਨੂੰ ਦਿੱਤਾ ਭੂਆ ਆਪਣੀ ਨੂੰ।
ਆਹੋ, ਆਹ ਪਾ ਲਓ ਇਹਦੇ 'ਚ।
ਇਹਦੇ 'ਚ ਮੈਂ ਨਾ ਨਾ ਪਾਵਾਂ ਤੇ ਦੂਰੋਂ ਹੀ ਦੇਖਦਾ ਵੀ।
ਜਾਂ ਫਿਰ ਜੇਬਾਂ 'ਚ ਪਾ ਲਓ।
ਮੈਂ ਇਦਾਂ ਹੀ ਪਾ ਲੈਣਾ ਵਾ।
ਠੀਕ ਹੈ।
ਮੇਰੀ ਗੱਲ ਸੁਣ, ਇੱਕ ਨਾ ਮੈਲਾ ਜਿਹਾ ਝੋਲਾ ਦੇ ਦੇ ਮੈਨੂੰ, ਗੰਦਾ ਜਿਹਾ।
ਹੂੰ। ਅੱਛਾ ਅੱਛਾ।
ਉਹਦੇ 'ਚ ਪੈਸੇ ਪਾ ਲਿਆਉਂਗਾ, ਕਿਸੇ ਨੂੰ ਸ਼ੱਕ ਨਹੀਂ ਹੁੰਦਾ।
ਉਹ ਲਿਆਵਾਂ ਖਾਦ ਵਾਲਾ?
ਉੱਤੇ ਕਿਲੋ ਕੁ ਸਬਜ਼ੀ ਪਾ ਲਿਆਵਾਂਗਾ।
ਉਹ ਲਿਆਉਣੀ ਫਿਰ।
ਆਹੋ ਲਿਆ ਦੇ। ਹੈਂ, ਮੇਰੀ ਗੱਲ ਸੁਣ, ਇੱਕ ਮਿੰਟ ਗੱਲ ਸੁਣੀ।
ਹਾਂਜੀ।
ਮੈਂ ਕਿਹਾ ਤੁਹਾਡਾ ਦੋਵਾਂ ਦਾ ਮਿਲਾ ਕੇ ਤੇ ਹੋ ਜਾਊਗਾ 15 ਕੁ ਤੋਲੇ।
ਹਾਂ, ਇੰਨਾ ਕੁ ਤਾਂ ਹੈਗਾ ਵਾ।
ਹੈਂ?
ਇੰਨਾ ਹੈਗਾ।
ਆਹੋ, ਤੇ ਚਲੋ ਉਹਨਾਂ ਨੇ ਫੁੱਲ ਰੇਟ ਤੇ ਨਹੀਂ ਲੈਣਾ ਹੁੰਦਾ, ਥੋੜਾ ਬਹੁਤਾ ਘੱਟ ਹੀ ਲੈਣਗੇ।
ਚੱਲ ਕੋਈ ਗੱਲ ਨਹੀਂ, ਜਿੱਦਾਂ ਵੀ ਹੋਊਗਾ ਇੱਕ ਵਾਰੀ ਪੈਸੇ ਤਾਂ ਬਣ ਜਾਣ।
ਚੱਲ ਕਰ ਕਰਾ ਕੇ ਜ਼ਮੀਨ ਬਣ ਜੇ।
ਆਹੋ, ਚਲੋ ਕੋਈ ਨੀ, ਮੈਂ ਲਿਆਉਣੀ ਝੋਲਾ।
ਫੜਾ ਦੀ ਮੈਨੂੰ ਝੋਲਾ, ਆਉਣ ਲੱਗਾ ਮੈਂ ਬਾਹਰ। ਲੁੱਟ ਖਸੁੱਟ ਵੀ ਬੜੀ ਚੱਲਣ ਡਈ ਆ, ਮੈਨੂੰ ਤਾਂ ਡਰ ਆਉਂਦਾ ਹੋਰ ਨਾ ਕਿਤੇ ਕੋਈ ਖੋਹ ਖਾ ਲਵੇ। ਲੋਕੀ ਤਾਂ ਐਵੇਂ ਥੋੜੇ ਥੋੜੇ ਪੈਸਿਆਂ ਪਿੱਛੇ ਬੰਦਿਆਂ ਨੂੰ ਮਾਰੀ ਜਾਣ ਡਏ।
ਆ ਲਓ ਝੋਲਾ।
ਇੱਕ ਮਿੰਟ ਰੁਕ ਜਾ। ਮੇਰੇ ਨਾਲ ਨਹੀਂ ਜਾਣਾ ਹੁਣ ਕਿਸੇ ਨੇ, ਇਕੱਲਾ ਹੀ ਜਾਵਾਂ?
ਨਹੀਂ ਨਹੀਂ, ਤੁਸੀਂ ਇਕੱਲੇ ਹੀ ਜਾਓ, ਸਗੋਂ ਸ਼ੱਕ ਪੈਂਦਾ, ਬਹੁਤੇ ਜਾਣੇ ਜਾਵਾਂਗੇ। ਤੇ ਹੁਣ ਇੱਕ ਕੰਮ ਕਰਿਓ, ਜਦੋਂ ਉੱਥੇ ਸੁਨਿਆਰੇ ਕੋਲ ਪੈਸੇ ਲੈ ਲਓਗੇ ਨਾ, ਤੇ ਜਾਂਦੇ ਜਾਂਦੇ ਦੁਕਾਨ ਤੋਂ ਨਾ ਭਰਥੇ ਵਾਲੇ ਦੋ ਤਿੰਨ ਬਤਾਊਂ ਲੈ ਲਿਓ, ਨਾਲੇ ਤਾਂ ਭਰਥਾ ਬਣਾ ਲਾਂਗੇ, ਨਾਲੇ ਸ਼ੱਕ ਨਾ ਪਏਗਾ।
ਦੋਵਾਂ ਤਿੰਨਾਂ ਦਾ ਕਿੰਨਾ ਕੁ ਬਣਨਾ ਕਿ 2 ਕਿਲੋ ਲਾਉਂਗਾ?
ਲੈ ਲਿਓ ਹੁਣ, ਕੋਈ ਗੱਲ ਨਹੀਂ, ਤੇ ਬਹੁਤਾ ਚਿਰ ਦੁਕਾਨ ਤੇ ਨਾ ਖਲੋਇਓ।
ਨਹੀਂ, ਮੈਂ ਪੈਸੇ ਲੈ ਕੇ ਉੱਤੇ ਇਹਦੇ ਸਬਜ਼ੀ ਪਾ ਕੇ ਤੇ ਮੈਂ ਗਾਂਹ ਆਉਣਾ।
ਤੇ ਝੋਲਾ ਹੱਥ 'ਚ ਹੀ ਰੱਖਿਓ। ਤੇ ਹੁਣ ਕਿਸੇ ਦੇ ਲਾਗੇ ਨਾ ਰਾਹ 'ਚ ਖਲੋਇਓ।
ਲਾਗੇ ਮੈਂ ਇੱਥੇ ਕਿੱਥੇ ਖਲੋਣਾ ਵਾ ਦੱਸ? ਤੇਰੀ ਇੱਥੇ ਭੂਆ ਦਾ ਪੁੱਤ ਵਾ।
ਮੰਮੀ।
ਹਾਂ।
ਆ ਬਹੁ ਉੱਠ ਕੇ, ਮਾੜੀ ਗੱਲ ਸੁਣੋ ਮੇਰੀ।
ਆਏ ਹਾਏ ਵੇ, ਮਸਾਂ ਹੀ ਪਈ ਕੰਮ ਸਾਂਭ ਕੇ। ਹੁਣ ਤੂੰ ਕੀ ਆਹਨਾ ਵਾ, ਦੱਸ।
ਤੁਸੀਂ ਤੇ ਜਿਹੜੇ ਪਏ ਪਏ ਤੇ ਜਿਹੜੀ ਉਹ ਅੰਦਰ ਪਈ, ਉਹਦਾ ਕੀ ਕਰਨਾ ਵਾ? ਉਹਨੂੰ ਕੱਢ ਦਿਓ ਬਾਹਰ।
ਅੰਦਰ ਪਈ ਆ, ਸੁੱਖ ਹੀ ਲੈਣ ਡਈ ਆ, ਨਾ ਕੋਈ ਕੰਮ ਨਾ ਕਾਰ, ਵਿਹਲੀ ਨੂੰ ਲੰਗਰ ਮਿਲਣ ਡਿਆ ਅੰਦਰ, ਹੈਂ, ਚਾਹ ਪਾਣੀ ਅੰਦਰ ਜਾਣ ਡਿਆ ਵਾ। ਨਾ ਤੈਨੂੰ ਕੀ ਦੁੱਖ ਏਡਾ ਪਿਆ ਉਹਦਾ ਅੰਦਰ ਪਈ ਦਾ?
ਮੰਮੀ, ਮੇਰੀ ਸੁਣੋ ਗੱਲ, ਜੇ ਉਹਨੂੰ ਅੰਦਰ ਕੁਛ ਨਾ ਕੁਛ ਹੋ ਗਿਆ ਨਾ, ਪਤਾ ਨਹੀਂ ਉਹਨਾਂ ਘਰ ਪੁਲਿਸ ਆਉਣੀ ਕਿ ਨਹੀਂ ਆਉਣੀ, ਸਾਡੇ ਘਰ ਪਹਿਲਾਂ ਆ ਜਾਣੀ ਆ ਤੇ ਲੈ ਕੇ ਮੈਨੂੰ ਜਾਣਾ ਵਾ ਉਹਨੇ ਪਹਿਲਾਂ।
ਤੈਨੂੰ ਐਵੇਂ ਲੈ ਜਾਣਾ ਵਾ? ਚੰਗੀ ਭਲੀ ਲੰਗਰ ਬਥੇਰਾ ਖਾਣ ਡਈ ਅੰਦਰ ਬੈਠੀ, ਭੁੱਖੀ ਨੀ ਗੀ ਮਰਨ ਡਈ, ਚੰਗਾ? ਜਿਹੜਾ ਤੈਨੂੰ ਪੁਲਿਸ ਨੇ ਲੈ ਜਾਣਾ ਵਾ।
ਤੁਸੀਂ ਕਰਦੇ। ਇਹ ਗਲਤ ਗੱਲਾਂ ਵਾ।
ਟਾਈਮ ਦੇ ਨਾਲ ਉਹਨੂੰ ਬਾਹਰ ਖੜਨੀ ਆ ਮੈਂ, ਟਾਈਮ ਦੇ ਨਾਲ ਸਾਰੇ ਕੰਮ ਕਰਾਉਣ ਡਈ ਆ। ਮੈਂ ਉਹਨੂੰ ਹੁਣ ਨਾ ਅਵਾਰਾ ਨੀ ਗਾ ਛੱਡਣਾ। ਚੁੱਕਦੀ ਆ ਡੰਡੀ ਡੋਰਾ, ਭੱਜ ਜਾਂਦੀ ਸ਼ਰੀਕਾਂ ਦੇ ਘਰ। ਇਹ ਚੰਗੇ ਕੰਮ ਕਰਦੀ ਆ? ਤੂੰ ਤੇ ਡੱਕ ਨਹੀਂ ਸਕਿਆ, ਹੁਣ ਮੈਨੂੰ ਹਾਰ ਕੇ ਆਪ ਹੀ ਡੱਕਣੀ ਪਈ ਆ ਇਹ।
ਉਹ ਮੈਨੂੰ ਗੱਲ ਤੇ ਦੱਸੋ, ਗੱਲ ਹੋਈ ਕੀ ਆ? ਕਿਉਂ ਭੱਜਦੀ ਸੀ? ਹੁਣ ਤੇ ਸੋਨਾ ਵੀ ਦੇਤਾ ਵਾ ਤੁਸੀਂ ਉਹਨਾਂ ਦਾ।
ਭੱਜਦੀ ਕਿਉਂ ਸੀ? ਐਵੇਂ ਜਾਣ ਕੇ ਝੱਸ ਪਿਆ ਵਾ ਫੇਰੇ ਤੋਰੇ ਦਾ, ਚੁਗਲੀਆਂ ਕਰਨ ਦਾ, ਵੀ ਰੰਗ ਬਰੰਗੀਆਂ ਸੱਸ ਦੀਆਂ ਜਾ ਕੇ ਚੁਗਲੀਆਂ ਕਰਕੇ ਆਉਂਗੀ। ਮੈਨੂੰ ਨਹੀਂ ਇਹ ਕੰਮ ਮਨਜ਼ੂਰ, ਨਾ ਮੈਂ ਕਦੀ ਕਿਸੇ ਦੇ ਘਰ ਗਈ ਆ ਤੇ ਨਾ ਮੈਂ ਜਾਣ ਦੇਣਾ ਵਾ।
ਇਹ ਕਾਹਦਾ ਸੁਨੇਹਾ ਲੈ ਕੇ ਆਇਆ ਵਾ?
ਆਂਦਾ ਕੱਢ ਦੋ ਮੰਮੀ ਜੀ ਬਾਹਰ ਉਹਨੂੰ, ਹੈਂ, ਉਹ ਫਿਰ ਤੁਰ ਲਵੇ ਹੁਣ ਆਲੇ ਦੁਆਲੇ।
ਤੇਰਾ ਬੇੜਾ ਗਰਕ ਜੇ ਕਿਤੇ, ਉੱਤੋਂ ਤਦਾ ਇੱਥੋਂ ਤਿੰਨ ਵਾਰੀ ਫੜ ਫੜ ਖੜੀ ਅੰਦਰ।
ਉਹ ਜਾਂਦੀ ਕਿਉਂ, ਇਹ ਤੇ ਪੁੱਛਣ ਡਿਆ ਵਾਂ, ਉਹ ਕਿਉਂ ਭੱਜੀ ਜਾਂਦੀ ਉਧਰ ਨੂੰ?
ਦੱਸਣ ਤੇ ਡਈ ਆ, ਚੁਗਲੀਆਂ ਕਰਨ ਦਾ ਝੱਸ ਪੈਂਦਾ ਈ ਤਾਂ ਜਾਂਦੀ ਸੀ। ਹੋਰ ਕੀ ਦੱਸਾਂ ਤੈਨੂੰ?
ਸਿਰ 'ਚ ਸਵਾਹ ਪਾਉਣ ਜਾਂਦੀ ਆ ਚੁਗਲੀਆਂ
ਨਾ ਤੁਸੀਂ ਮੈਨੂੰ ਚਾਬੀ ਫੜਾਉਣ ਡੇ ਕਮਰੇ ਦੀ, ਕੋਈ ਗੱਲਬਾਤ ਨਾ ਮੇਰੇ ਉਹ ਮੱਥੇ ਲੱਗਣ ਡਈ ਆ, ਮੈਨੂੰ ਪਤਾ ਤਾਂ ਲੱਗੇ ਕਿ ਕੀ ਗੱਲਬਾਤ ਹੋਈ ਆ। ਉਹ ਡੈਡੀ ਜੇ ਮਰ ਗਈ ਅੰਦਰ, ਕੀ ਕਰਾਂਗੇ, ਦੱਸੋ ਤੁਸੀਂ?
ਦੱਸ, ਪੂਰਾ ਰਾਸ਼ਨ ਖਾਣ ਡਈ ਆ, ਮਰ ਕਿੱਦਾਂ ਜਾਊਗੀ?
ਨਹੀਂ, ਉਹਨੂੰ ਕਿਹੜੀ ਚੀਜ਼ ਦੀ ਮਿਲਣੀ ਉੱਥੇ? ਹੈਂ? ਬੰਦਾ ਭੁੱਖਾ ਮਰਦਾ ਵਾ, ਰੱਜਾ ਵੀ ਕਦੀ ਮਰਦਾ ਕਦੀ?
ਮਜ਼ੇ ਨਾਲ ਅੰਦਰ ਬੈਠੀ ਟੀਵੀ ਵੇਖੀ ਜਾਂਦੀ ਆ। ਹੈਂ? ਰੋਟੀ ਪਾਣੀ ਟਾਈਮ ਨਾਲ ਮਿਲਣ ਡਿਆ, ਚਾਹ ਟਾਈਮ ਨਾਲ ਮਿਲਣ ਡਈ ਆ, ਹੋਰ ਕੀ ਚਾਹੀਦਾ ਵਾ?
ਮੰਮੀ, ਤੁਹਾਨੂੰ ਹੀ ਲੱਗਦਾ ਉਹ ਟੀਵੀ ਵੇਖਣ ਡਈ। ਜਦੋਂ ਮੈਂ ਪੈਰ ਪਾਉਣਾ ਨਾ ਕਮਰੇ ਦੇ ਵਿੱਚ, ਤੇ ਉਹ ਅੱਗਿਓਂ ਆਵਾਜ਼ਾਂ ਮਾਰਦੀ ਆ ਮੈਨੂੰ ਕਿ ਦਰਵਾਜ਼ਾ ਖੋਲ੍ਹ ਤੇ ਲੈ ਕੇ ਜਾ ਮੈਨੂੰ ਕਿਸੇ ਪਾਸੇ। ਕੋਈ ਨਾ ਕੋਈ ਗੱਲਬਾਤ ਹੈਗੀ ਆ।
ਕੋਈ ਗੱਲਬਾਤ ਨਹੀਂ।
ਮੇਰੀ ਸੁਣ ਲੈ।
ਉਹ ਐਵੇਂ ਨਹੀਂ ਚੀਕਾਂ ਮਾਰਨ ਡਈ।
ਹੋਰ ਦਾ ਤੇ ਮੈਨੂੰ ਪਤਾ ਨਹੀਂ, ਪਰ ਤੇਰੀ ਘਰ ਦੀ ਨੇ ਸਾਨੂੰ ਅੰਦਰ ਕਰਾ ਦੇਣਾ ਈ।
ਉਹ ਗੱਲ ਕੀ ਹੋਈ ਆ? ਅੰਦਰ ਕਾਹਦੇ ਲਈ ਕਰਾਉਣਾ ਵਾ?
ਲੋਕਾਂ ਦਾ ਰਲ ਰਲ ਕੇ ਸ਼ੈਵਾਂ ਦਿੰਦੀ ਆ। ਆਹੋ, ਸਾਨੂੰ ਗੱਲਾਂ ਕਰਾਉਂਦੀ ਵੰਨ ਸਵੰਨੀਆਂ। ਕੀ ਕਰੀਏ ਆਪਾਂ?
ਇਹਨੂੰ ਸਮਝਾ ਕੁਛ ਇਹਨੂੰ।
ਆਪਾਂ ਨੀ ਉਹ ਬਾਹਰ ਕੱਢਣੀ, ਜਾ ਤੁਰਿਆ ਜਾ। ਹੋਰ ਡਿਆ ਵਾ ਸੁਣਾ ਲੈ ਕੇ।
ਮੰਮੀ, ਏਦਾਂ ਨਹੀਂ ਹੋਣਾ ਕੰਮ ਸੈੱਟ, ਮੈਨੂੰ ਤਾਂ ਤਰਸ ਆਉਣ ਡਿਆ ਵਾ। ਕਿੱਧਰ ਨੂੰ ਜਾਣਾ ਵਾ? ਤੁਸੀਂ ਤੇ ਹਾਲਾਤ ਏਦਾਂ ਦੇ ਬਣਾ ਤੇ ਆ ਘਰ ਕਿ ਘਾਹ ਜੰਮਣ ਵਾਲਾ ਕਰਤਾ ਕੰਮ।
ਤੈਨੂੰ ਕੀ ਪਤਾ ਵਾ ਵੀ ਕੀ ਕੀ ਪਾਪੜ ਵੇਲਣ ਡਏ ਆ ਆਪਾਂ, ਹੈਂ? ਇਹ ਤੇ ਪਰਦੇ ਪਾ ਪਾ ਰੱਖਣ ਵਾਲੀ ਗੱਲ ਵਾ। ਜਿੱਦਣ ਇਹ ਨਿਕਲ ਗਈ ਬਾਹਰ ਤੇ ਜ਼ਬਾਨ ਖੋਲ ਦੇਣੀ ਜਾਂਦੀ ਨੇ, ਤੇ ਪੁਲਿਸ ਤੇ ਆਈ ਲੈ ਸਾਡੇ ਘਰ। ਇਹ ਕੰਮ ਆਪਾਂ ਹੋਣ ਨਹੀਂ ਦੇਣਾ।
ਹਾਏ ਹਾਏ, ਕਿਤੇ ਮਰ ਜੇ ਮੇਰੀ ਸੱਸ, ਇੰਨੀ ਭੈੜੀ ਆ ਨਾ, ਅੰਦਰ ਹੀ ਬੰਦ ਕਰਕੇ ਰੱਖ ਦਿੱਤਾ ਵਾ ਮੈਨੂੰ। ਕਿਤੇ ਖੋਲ ਦੇਵੇ ਦਰਵਾਜ਼ਾ ਤੇ ਮੈਂ ਬਾਹਰ ਨਿਕਲਾਂ, ਫੇਰ ਹੀ ਪਤਾ ਲੱਗੇ ਕਿ ਇਹਨੂੰ ਕਿ ਆ ਕੀ ਕਰਤੂਤਾਂ ਘੋਲਦੀ ਫਿਰਦੀ ਆ। ਇੰਨੇ ਦਿਨ ਹੋ ਗਏ ਮੈਨੂੰ ਅੰਦਰ ਬੰਦ ਕਰਕੇ ਰੱਖਿਆ ਵਾ, ਨਾ ਮੈਂ ਕਿਸੇ ਨੂੰ ਦੱਸਣ ਜੋਗੀ ਆ, ਨਾ ਹੀ ਅੰਦਰ ਕੋਈ ਫੋਨ ਵਾ, ਨਾ ਲੈਣਾ ਨਾ ਦੇਣਾ। ਇੱਕ ਤਾਂ ਪਰਮ ਓਦਾਂ ਦਾ ਵਾ, ਇਹਦਾ ਤਾਂ ਵੀ ਨਹੀਂ ਕੁਝ ਬਣਨ ਡਿਆ, ਇਹ ਤਾਂ ਬਾਹਰ ਵਾ ਨਾ, ਇਹ ਤਾਂ ਖੋਲ ਸਕਦਾ ਮੈਨੂੰ। ਇਹ ਵੀ ਮੈਨੂੰ ਲੈ ਕੇ ਬੈਠਾ ਇੱਥੇ, ਅੰਦਰ ਹੀ ਬਿਠਾਇਆ ਇਹਨੇ ਵੀ ਮੈਨੂੰ। ਹੱਦ ਹੋਈ ਆ ਯਾਰ, ਮੇਰਾ ਤਾਂ ਦਿਲ ਕਰਦਾ ਬਾਹਰ ਨਿਕਲ ਕੇ ਮਾਰ ਹੀ ਦਵਾਂ ਬੁੱਢੀ ਨੂੰ। ਕਿਹੜੇ ਸਿਆਪੇ ਨੂੰ ਫੜੀ ਆ ਮੈਂ, ਨਾ ਮਰਦੀ ਆ ਨਾ ਰਹਿੰਦੀ ਆ ਕਿਤੇ। ਹੱਦ ਹੋਈ, ਮੇਰੇ ਲਈ ਰੱਖੀ ਏ ਪਤਾ ਨਹੀਂ ਕਿੱਥੋਂ। ਪਰਮ, ਹੱਦ ਹੋਈ, ਤੁਸੀਂ ਤਾਂ ਖੋਲ ਦੋ ਯਾਰ। ਮੇਰਾ ਤਾਂ ਦਿਲ ਕਰਦਾ ਇਹਦਾ ਵੀ ਸਿਰ ਪਾੜਾਂ ਬਾਹਰ ਨਿਕਲ ਕੇ, ਕਿਤੇ ਦਰਵਾਜ਼ਾ ਟੁੱਟਦਾ ਹੋਵੇ ਤੇ ਤੋੜਦਾਂ। ਮੈਨੂੰ ਖਿਝ ਚੜ੍ਹਨ ਡਈ ਆ, ਮੇਰਾ ਦਿਲ ਕਰਦਾ ਮੈਂ ਬਾਹਰ ਨਿਕਲ ਕੇ ਇਹਨਾਂ ਨੂੰ ਵੀ ਮਾਰਦਾਂ ਤੇ ਆਪ ਵੀ ਅੰਦਰ ਮਰ ਜਾਂ। ਮੈਨੂੰ ਇੰਨਾ ਗੁੱਸਾ ਚੜ੍ਹਨ ਡਿਆ ਨਾ, ਮੇਰਾ ਦਿਲ ਕਰਦਾ ਮਰ ਹੀ ਜਾਵਾਂ ਆਪ ਵੀ, ਪੱਖੇ ਨਾਲ ਲਟਕ ਜਾਂ, ਦਿਲ ਕਰਨ ਡਿਆ ਵਾ।
ਓ ਪਿੰਦਰ, ਓ ਪਿੰਦਰ, ਕਿੱਥੇ ਆ?
ਆ ਗਏ? ਆਹ ਝੋਲਾ ਸੁੱਖ ਨਾਲ ਹੀ ਆ ਗਿਆ।
ਉਹ ਝੋਲੇ ਝਾਲੇ ਦੀ ਛੱਡ, ਪਿੰਦਰ ਕਿੱਥੇ ਮੈਨੂੰ ਦੱਸ ਛੇਤੀ।
ਪਿੰਦਰ ਤੇ ਹਾਲ ਚ ਲੰਮੇ ਪਿਆ, ਕਿਤੇ ਖੋਹ ਖਾ ਤੇ ਨਹੀਂ ਲਿਆ ਕਿਸੇ ਨੇ ਸੋਨਾ। ਹਾਏ ਸੁੱਖ ਵਾ।
ਓ ਪਿੰਦਰ, ਓ ਤਾਂਹ ਉੱਠ ਛੇਤੀ।
ਹਾਏ, ਗੱਲ ਕੀ ਹੈ, ਕਿਤੇ ਦੱਸ ਤਾਂ ਦਓ।
ਕੰਮ ਬੜਾ ਖਰਾਬ ਹੋਇਆ ਈ।
ਤੁਸੀਂ ਬੜੀ ਛੇਤੀ ਆ ਗਏ ਜੇ।
ਓਏ ਆਉਣਾ ਮੈਂ ਕੀ ਆ? ਉਹ ਜਿਹੜਾ ਇਹਨਾਂ ਨੇ ਤੁਹਾਨੂੰ ਸੋਨਾ ਦਿੱਤਾ, ਉਹਨਾਂ ਨੇ ਸੋਨਾ ਹੀ ਤੁਹਾਨੂੰ ਨਕਲੀ ਦੇ ਛੱਡਿਆ ਵਾ।
ਹਾਏ।
ਕੀ?
ਆਹੋ, ਉਹ ਸੁਨਿਆਰਾ ਆਂਹਦਾ ਸੋਨਾ ਹੀ ਨਕਲੀ ਆ।
ਹਾਏ ਹਾਏ, ਇਹ ਕਿੱਦਾਂ ਦੀ ਗੱਲ ਹੋ ਗਈ?
ਉਹ ਜਿਹੜਾ ਖਾਕੀ ਜਿਹਾ ਪਰਸ ਸੀ, ਉਹਦੇ 'ਚ ਸੀ ਨਾ ਸੋਨਾ ਉਹਨਾਂ ਦਾ।
ਆਹੋ। ਆਹੋ, ਮੈਨੂੰ ਪਤਾ।
ਉਹ ਕਹਿੰਦਾ ਇਹ ਸੋਨਾ ਹੀ ਨਕਲੀ ਆ ਸਾਰਾ, ਆਂਹਦਾ ਇਹਦਾ ਤੁਹਾਨੂੰ ਰੁਪਈਆ ਨਹੀਂ ਗਾ ਮਿਲਣਾ।
ਏਦਾਂ ਕਿੱਦਾਂ ਹੋ ਸਕਦਾ? ਉਹ ਕਹਿਣਾ ਚੰਗੀ ਤਰ੍ਹਾਂ ਵੇਖੋ ਸਹੀ।
ਯਾਰ, ਉਹਨਾਂ ਦਾ ਰੋਜ਼ ਦਾ ਕੰਮ ਵਾ।
ਮੇਰੀ ਗੱਲ ਸੁਣੋ, ਚਲੋ ਆਪਾਂ ਮਿੰਟੋ ਮਿੰਟੀ ਵਾਲੀ ਗੱਲ।
ਮੇਰੀ ਗੱਲ ਸੁਣ, ਆਪਾਂ ਕਿਸੇ ਦੇ ਘਰ ਨਹੀਂ ਜਾਣਾ, ਸਾਨੂੰ ਨੀ ਕੋਈ ਲੋੜ ਕਿਸੇ ਨਾਲ ਲੜਨ ਦੀ ਜਾ ਕੇ। ਚੁੱਪ ਕਰਕੇ ਨਾ ਆਪਣੇ ਯਾਰ ਨੂੰ ਲੈ ਨਾਲ ਉਹਨੂੰ ਦਰਸ਼ਨ ਨੂੰ, ਜਾ ਦਵਾ ਜਾ ਕੇ ਥਾਣੇ ਦਰਖਾਸਤ ਦੇ, ਉੱਥੇ ਇਹਨਾਂ ਨੂੰ ਸਹੁੰ ਖਵਾ ਲਾਂਗੇ, ਵੇਖੀਂ ਇਹਨਾਂ ਫੇਰ ਉਹ ਆਉਣਾ।
ਉਹ ਕੀ ਪਤਾ ਥਾਣੇ ਤੱਕ ਨਾ ਹੀ ਜਾਈਏ, ਓਦਾਂ ਹੀ ਮੰਨ ਜਾਣ।
ਉਹ ਨਹੀਂ ਮੰਮੀ,
ਕੋਈ ਨਹੀਂ ਮੰਨਣ ਵਾਲਾ। ਉੱਥੇ ਗੱਲਾਂ ਸੁਣਨੀਆਂ ਜਾ ਕੇ।
20-20 ਅਗਲੇ
ਅਗਲੇ ਗਲ ਪੈਣਗੇ। ਜਾ ਕਰ ਲੈ ਚੁੱਪ ਕਰਕੇ, ਆਪ ਹੀ ਆਈ।
ਉਹ ਮੇਰੀ ਗੱਲ ਸੁਣੋ, ਤੁਸੀਂ ਇੰਨੇ ਕਾਹਲੇ ਨਾ ਪਵੋ।
ਆਈ।
ਚਲੋ ਆਪਾਂ ਚੱਲੀਏ, ਤੁਸੀਂ ਨਾਲ ਚੱਲੋ ਹਾਂ ਮੇਰੇ।
ਉਹ ਮੈਨੂੰ ਨਾ ਨਾਲ ਖੜ, ਤੂੰ ਉੱਥੇ ਜਾ ਕੇ ਆਪਣੇ ਨਾਂ ਦੀ ਦਰਖਾਸਤ ਦੇ ਦੇ।
ਮੁੰਡੇ ਦੇ ਨਾਲ ਜਾਂ ਤੇ ਜਾਓ, ਇਕੱਲੇ ਨੂੰ ਨਾ ਘੱਲੋ ਉਹਨੂੰ।
ਮੈਂ ਉੱਥੇ ਇਕੱਲਾ ਕੀ ਕਰੂੰਗਾ ਜਾ ਕੇ?
ਮੇਰੀ ਗੱਲ ਸੁਣ, ਉਹਨੂੰ ਦਰਸ਼ਨ ਨੂੰ ਫੋਨ ਕਰ, ਉਹਨੂੰ ਨਾਲ ਖੜ ਹਾਂ।
ਓਏ ਉਹਨੂੰ ਤੇ ਲੈ ਜਾਊਂਗਾ ਪਰ।
ਉਹ ਜਦੋਂ ਇਹਨਾਂ ਨੂੰ ਪੁਲਿਸ ਵਾਲੇ ਲੈ ਜਾਣਗੇ ਚੁੱਕ ਕੇ, ਮੁੜ ਕੇ ਥਾਣੇ ਚੱਲ ਜਾਵਾਂਗਾ ਮੈਂ, ਸਾਰਿਆਂ ਨੇ ਮਿਹੜ ਪਾਉਣੀ ਆ ਉੱਥੇ।
ਚਲੋ ਵੇਖ ਲਓ ਫਿਰ।
ਆ ਫੜ ਰੱਖ, ਕੀਤੀ ਕਸਰੀ ਖੂਹ 'ਚ ਪਾਤੀ ਇਹਨਾਂ ਨੇ ਸਾਰੀ, ਉਧਰੋਂ ਮੈਂ ਪੈਲੀ ਵੀ ਹਾਂ ਕਰਤੀ ਆ।
ਉਹ ਚਲੋ ਕੋਈ ਨਹੀਂ, ਸਭ ਕੁਝ ਹੋ ਜਾਏਗਾ।
ਪਤਾ ਨਹੀਂ ਬੇੜਾ ਬਹਿ ਜੇ ਜੀਵਨ ਦਾ ਕਿਤੇ।
ਲੈ ਕੇ ਬਹਿ ਗਈ ਤੁਹਾਡੀ ਰਿਸ਼ਤੇਦਾਰੀ।
ਡੈਡੀ ਦਰਖਾਸਤ ਦੇ ਆਏ ਆ।
ਅੱਛਾ।
ਆਂਹਦੇ ਤੁਸੀਂ ਚਲੋ, ਅਸੀਂ ਆਉਂਦੇ ਹਾਂ ਤੁਹਾਡੇ ਮਗਰ ਹੀ।
ਉਹਨਾਂ ਕਹਿੰਦਾ ਫੜ ਕੇ ਖੜੋ ਉੱਥੇ ਪਹਿਲਾਂ।
ਨਹੀਂ ਖੜਨਗੇ ਤੇ ਉਹਨੇ ਸਾਰੀ ਗੱਲਬਾਤ ਕੀਤੀ।
ਬਸ ਠੀਕ ਆ। ਇਹਨਾਂ ਦੇ ਉੱਥੇ ਪੈਣਗੇ ਨਾ ਚਾਰ ਪਟੇ, ਫੇਰ ਹੀ ਇਹਨਾਂ ਨੂੰ ਪਤਾ ਲੱਗਣਾ ਵਾ।
ਆਹੋ, ਤੇ ਹੋਰ।
ਕਿੱਡਾ ਇਹਨਾਂ ਨੇ ਗਲਤ ਕੰਮ ਕੀਤਾ ਸਾਡੇ ਨਾਲ।
ਚਲੋ ਕੋਈ ਨਹੀਂ, ਜਦੋਂ ਆਂਦੇ ਆਵਾਂਗੇ ਨਾ ਤੇ ਉਹਨੇ ਫੋਨ ਕਰ ਦੇਣਾ ਉਹਨਾਂ ਨੂੰ।
ਚੱਲ ਠੀਕ ਆ, ਉਹਨੂੰ ਕਹ ਜਦੋਂ ਇਹਨੂੰ ਉੱਥੇ ਲੈ ਜਾਓਗੇ ਨਾ, ਸਾਨੂੰ ਦੱਸਿਓ, ਫਿਰ ਅਸੀਂ ਆਉਂਦੇ ਆ ਉੱਥੇ।
ਆਹ।
ਨਾਲੇ ਖੜਾਂਗੇ ਉੱਥੇ ਬੰਦੇ ਵੀ ਚਾਰ ਪਿੰਡੋਂ, ਇਹਨਾਂ ਦਾ ਜਲੂਸ ਕੱਢਾਂਗੇ ਚੰਗੀ ਤਰ੍ਹਾਂ।
ਆਹੋ, ਨਹੀਂ ਕਰਾਂਗੇ ਤੇ ਹੋਰ ਇਹ ਥੋੜਾ ਗੱਲ ਆ।
ਯਾਰ ਘਰ ਪਤਾ ਨਹੀਂ ਹੁਣ ਕਿੱਥੇ, ਇਹ ਪਿੰਡ ਦੇ ਵਿੱਚ ਜੇ ਦੱਸਿਆ ਵਾ। ਆਹ ਮਾਤਾ ਡਈ ਤੁਰੀ ਆ, ਉਹਨੂੰ ਪੁੱਛਨੇ ਆ। ਮਾਮੇ ਨੂੰ ਪੁੱਛ ਲੈਂਦੇ। ਸਤਿ ਸ਼੍ਰੀ ਅਕਾਲ ਮਾਤਾ ਜੀ। ਮਨਜਿੰਦਰ ਸਿੰਘ ਦੇ ਘਰ ਕਿੱਥੇ ਜੇ?
ਘਰ ਤੇ ਮੈਂ ਦੱਸਣੀ ਆ, ਕਿਉਂ ਕੋਈ ਗੱਲਬਾਤ ਹੋਈ ਆ?
ਗੱਲ ਹੋਏ ਤੇ ਫੇਰ ਹੀ ਆਈਦਾ ਵਾ।
ਆਹੋ, ਉੱਥੋਂ ਹਾਂ ਕੀ ਉਹਦਾ ਕੀ ਕਰਨਾ ਵਾ।
ਹਾਂਜੀ ਮਾਤਾ, ਅਸੀਂ ਕਿਹੜੇ ਵਿਹਲੇ ਆ।
ਹਾਂ, ਉੱਥੇ ਇੱਧਰ ਨੂੰ ਜਾ ਕੇ ਨਾ ਤੇ ਉੱਤੋਂ ਦੀ ਹੋ ਕੇ ਤੇ ਗਲੀ ਆ ਜਾਣੀ ਐ ਹੁਣ।
ਹਾਂਜੀ। ਠੀਕ ਹੈ।
ਆਹੋ, ਤੇ ਇੱਧਰ ਨੂੰ ਹੋ ਜਾਓ ਤੁਸੀਂ ਉੱਤੋਂ ਦੀ।
ਠੀਕ ਹੈ ਮਾਤਾ।
ਪਤਾ ਨਹੀਂ ਮਨਜਿੰਦਰ ਦੇ ਘਰ ਕਿਉਂ ਪੁੱਛਣ ਡਏ ਨੇ, ਕਿਹੜੀ ਗੱਲ ਹੋ ਗਈ ਹੈ? ਕੋਈ ਵੱਡੀ ਗੱਲ ਹੋਈ ਹੋਣੀ ਹੈ ਜਿਹੜੀ ਪੁਲਿਸ ਆਈ ਹੈ। ਇੱਥੇ ਤਾਂ ਕਦੀ ਆਈ ਨਹੀਂ ਪੁਲਿਸ। ਹਾਂ, ਮੈਨੂੰ ਤੇ ਫਿਕਰ ਲੱਗ ਗਿਆ ਵਾ। ਕਰਨੇ ਆ ਪਤਾ।
ਆਹ ਘਰ ਹੀ ਖੜਕਾ ਗੇਟ ਵਾਲਾ ਆ, ਖੜਕਾ ਵੇਖੀਏ।
ਪਰਮ।
ਹਾਂਜੀ ਮੰਮੀ।
ਪੁੱਤ, ਬਾਹਰ ਵੇਖ ਕੌਣ ਆਇਆ ਵਾ।
ਵੇਖਣਾ ਕੌਣ ਆ।
ਜਾ ਵੇਖ ਜਾ ਕੇ।
ਮਨਜਿੰਦਰ ਸਿੰਘ ਦਾ ਘਰ ਆ?
ਹਾਂਜੀ, ਇਹੋ ਹੀ ਆ ਜੀ।
ਤੂੰ ਕੌਣ ਆ?
ਮੈਂ ਤੇ ਮੁੰਡਾ ਵਾਂ ਉਹਨਾਂ ਦਾ।
ਡੈਡੀ ਤੇਰਾ ਕਿੱਥੇ ਆ?
ਡੈਡੀ ਹੁਣੀ ਤੇ ਅੰਦਰ ਹੀ ਆ।
ਚੱਲ ਫਿਰ ਆ, ਸੱਦ ਉਹਨੂੰ।
ਹੈ ਪੁਲਿਸ? ਪੁਲਿਸ ਕਿੱਧਰ ਆ ਗਈ? ਹਾਏ ਹਾਏ, ਇਹ ਕਿੱਧਰ ਆ ਗਏ ਆ? ਮਨਜਿੰਦਰ, ਉੱਠੋ ਤਾਂ। ਕਿੱਦਾਂ ਨੀਂਦ ਆਈ ਤੁਹਾਨੂੰ?
ਕੀ ਹੋਇਆ ਵਾ?
ਬਾਹਰ ਪੁਲਿਸ ਆ ਗਈ ਜੇ।
ਪੁਲਿਸ ਆ ਗਈ ਆ?
ਆਹੋ, ਉੱਠੋ ਤਾਂ ਵੇਖੀਏ ਸਹੀ।
ਦੱਸ ਯਾਰ, ਉਹ ਕਿਤੇ ਵੋਟਾਂ ਪਾਟਾਂ ਦਾ ਕਰਕੇ ਆਈ ਹੋਣੀ ਆ।
ਹਾਏ ਹਾਏ, ਦਫਾ ਕਰੋ ਪਰੇ, ਆਓ ਵੇਖੀਏ ਸਹੀ ਪਹਿਲਾਂ। ਆ ਜਾਓ।
ਤੇਰਾ ਭਲਾ ਹੋ ਜਾਏ।
ਜਾਓ ਲਿਆ ਡੈਡੀ ਆਪਣੇ ਨੂੰ ਆਵਾਜ਼ ਮਾਰ ਕੇ।
ਜਨਾਬ, ਉਹ ਗਈ ਹੈ ਮੰਮੀ ਲੈਣ।
ਛੇਤੀ ਲਿਆ।
ਬੈਠੋ ਤੁਸੀਂ, ਬੈਠੋ।
ਸਤਿ ਸ਼੍ਰੀ ਅਕਾਲ ਜਨਾਬ, ਕੀ ਗੱਲ ਹੋ ਗਈ ਆ?
ਕੋਈ ਨੀ, ਤੁਹਾਨੂੰ ਦੱਸਨੇ ਆ ਗੱਲ, ਫੜ ਮੁੰਡਿਆਂ ਨੂੰ।
ਉਹ ਮੁੰਡਿਆ, ਉਹ ਬਹਿ ਤੇ ਜਾਓ ਇੱਕ ਮਿੰਟ, ਉਹ ਕੁਰਸੀ ਫੜ। ਬੈਠੋ, ਬੈਠੋ।
ਕੋਈ ਨਹੀਂ, ਬਹਿਨੇ ਆ ਬਾਅਦ ਚ।
ਉਹ ਬਹਿ ਤੇ ਜਾਓ, ਕੋਈ ਨਹੀਂ, ਬਹਿ
ਬੈਠੋ ਜਨਾਬ, ਕੀ ਗੱਲਬਾਤ ਹੋਈ? ਬਹਿ ਗੱਲ ਬੈਠੋ, ਬੈਠੋ, ਗੱਲਬਾਤ। ਬੈਠੋ।
ਹੁਣ ਦੱਸੋ ਕੀ ਗੱਲ ਆ ਜੀ?
ਗੱਲ ਕੀ ਹੋਣੀ ਹੈ? ਮੈਨੂੰ ਇਹ ਦੱਸ, ਇੱਥੇ ਕੋਈ ਆਂਢ ਗੁਆਂਢ ਤੁਹਾਡੀ ਰਿਸ਼ਤੇਦਾਰੀ ਹੈਗੀ ਹੈ?
ਹਾਂਜੀ ਜਨਾਬ, ਰਿਸ਼ਤੇਦਾਰੀ ਹੈਗੀ ਆ, ਮੇਰੀ ਨਾਲ ਦੀ ਦੀ ਭਤੀਜੀ ਆ ਉੱਥੇ।
ਅੱਛਾ, ਉਹ ਤੁਹਾਡੇ ਰਿਸ਼ਤੇਦਾਰਾਂ ਦਿੱਤੀ ਫਿਰ ਦਰਖਾਸਤ?
ਦਰਖਾਸਤ?
ਤੁਹਾਡੇ ਕੋਈ ਸੋਨੇ ਸਾਨੇ ਦਾ ਚੱਕਰ ਆ।
ਓਏ ਉਹ ਜਨਾਬ, ਅਸੀਂ ਤਾਂ ਬੜੇ ਚਿਰ ਦਾ ਪੂਰਾ ਕਰਤਾ ਉਹਨਾਂ ਦਾ।
ਉਹ ਮੈਨੂੰ ਨਹੀਂ ਪਤਾ, ਉੱਥੇ ਸਰਦਾਰ ਨੇ ਸੱਦਿਆ, ਮੇਰੇ ਨਾਲ ਚੱਲੋ।
ਜੀਵਨਾ, ਕਿਹੋ ਜਿਹੀਆਂ ਗੱਲਾਂ ਵਾ, ਹੈਂ?
ਸਾਡਾ ਤਾਂ ਕੋਈ ਚੱਕਰ ਹੀ ਨਹੀਂ ਹੈਗਾ ਉਹਨਾਂ ਨਾਲ। ਜਾਣ ਕੇ ਸਾਡੇ ਤੇ ਦਰਖਾਸਤਾਂ ਦਿੰਦੇ ਫਿਰਦੇ ਆ। ਆਹ ਵੇਖੋ ਤੁਹਾਡੇ ਗਾੜੀ ਜੋੜੇ ਹੱਥ, ਤੁਸੀਂ ਜਾਓ ਸਾਡੇ ਘਰੋਂ, ਸਾਡਾ ਕਿਸੇ ਨਾਲ ਕੋਈ ਮਾਮਲਾ ਨਹੀਂ ਆ।
ਹਾਂਜੀ, ਤੁਹਾਡਾ ਵੀ ਵਿੱਚ ਨਾਂ ਜੇ, ਤੁਹਾਡੇ ਦੋਵਾਂ ਜੀਆਂ ਤੇ ਦਰਖਾਸਤ ਏ। ਮੇਰੀ ਗੱਲ ਸੁਣ ਮੁੰਡਿਆ, ਆਪਣੀ ਮਾਂ ਨੂੰ ਲੈ ਕੇ ਤੇ ਉੱਥੇ ਥਾਣੇ ਅੱਪੜ।
ਜਨਾਬ, ਪਹੁੰਚ ਜਾਂਦੇ ਆਂ ਅਸੀਂ, ਕੋਈ ਗੱਲ ਨਹੀਂ।
ਮੁੰਡਿਆ, ਫੜ ਉਹਨੂੰ, ਖੜੀਏ ਨਾਲ।
ਹਾਏ ਹਾਏ, ਬੇੜਾ ਗਰਕ ਜੇ ਨਾ ਇਹੋ ਜਿਹਿਆਂ ਦਾ। ਆ ਵੇਖ ਲਓ, ਕਰਤੀ ਨਾ ਸ਼ਰੀਕਾਂ ਵਾਲੀ। ਸੱਚ ਹੀ ਆਂਦੇ ਸਿਆਣੇ, ਸ਼ਰੀਕ ਸ਼ੇਰਾ ਲਾ ਕੇ ਨੀ ਟੁੱਕਦਾ, ਬਾਕੀ ਸਾਰੇ ਕੰਮ ਕਰ ਜਾਂਦਾ ਵਾ। ਬੇੜਾ ਗਰਕ ਜੇ ਨਾ ਔਂਤਰਿਆਂ ਦਾ, ਕਿਤੇ ਨਖੱਤਿਆਂ ਦਾ, ਜਿਨ੍ਹਾਂ ਨੇ ਆਹ ਕੰਮ ਕਰਤਾ ਵਾ।
ਨਹੀਂ, ਕਰਾ ਰਿਸ਼ਤੇ ਹੋਰ ਉੱਥੇ, ਉਦੋਂ ਤੇ ਬੜੀ ਫੁੱਲ ਫੁੱਲ ਕਹਿੰਦੀ ਸੀ, ਮੇਰੀ ਭਤੀਜੀ ਨੇ ਇੱਥੇ ਆ ਜਾਣਾ।
ਮੈਂ ਕੀ ਮੈਨੂੰ ਕੀ ਪਤਾ ਸੀ ਆਹ ਸਿਆਪੇ ਪੈਣੇ ਸਾਡੇ ਘਰ ਦੇ ਵਿੱਚ, ਮੈਂ ਨਾ ਹੀ ਸਿਆਪਾ ਕਰਦੀ।
ਕਰਾਤਾ ਨਾ ਕੰਮ ਉਹੀ।
ਆ ਡਰਾਮਾ ਜਿਹਾ ਬੰਦ ਕਰੋ, ਇਹ ਡਰਾਮਾ ਜਿਹਾ ਨਾ ਕਰਕੇ ਦੱਸੋ ਸਾਨੂੰ। ਮੇਰੀ ਗੱਲ ਸੁਣ ਮੁੰਡਿਆ, ਫੜ ਇਹਨੂੰ। ਗੱਲ ਸੁਣ ਮੇਰੀ ਮੁੰਡਿਆ, ਆਪਣੀ ਮਾਂ ਨੂੰ ਲੈ ਕੇ ਤੁਹਾਡੇ ਮਗਰੇ ਆ ਜਾ ਛੇਤੀ।
ਠੀਕ ਹੈ ਜਨਾਬ, ਠੀਕ ਹੈ।
ਹਾਏ ਹਾਏ ਪੁੱਤ, ਕੀ ਬਣ ਡਿਆ ਵਾ? ਆ ਕਿੱਥੇ ਲੈ ਚੱਲੇ ਤੇਰੇ ਪਿਓ ਨੂੰ? ਜਾ ਡੱਕ ਇਹਨਾਂ ਨੂੰ।
ਮੈਂ ਕੀ ਡੱਕਾਂ ਮੰਮੀ, ਤੇਰੇ ਕੰਡੇ ਬੀਜੇ ਅੱਗੇ ਆਉਣ ਡੇ ਸਾਡੇ।
ਹਾਏ, ਮੇਰੇ ਕਾਹਦੇ ਬੀਜੇ ਅੱਗੇ ਆਉਣ ਡੇ ਨੇ? ਖੱਤਿਆ, ਆਪਣੇ ਪਿਓ ਨੂੰ ਤੇ ਡੱਕ, ਕਿੱਥੇ ਲੈ ਚੱਲੇ? ਜਾ ਤਾਂ।
ਮੈਂ ਕਿੱਦਾਂ ਡੱਕਾਂ ਉਹਨੂੰ? ਨਾਲ ਤੂੰ ਵੀ ਪਹੁੰਚ ਉੱਥੇ ਮੰਮੀ ਹੁਣ। ਜਦੋਂ ਤੈਨੂੰ ਮੈਂ ਪਹਿਲੇ ਦਿਨ ਕਿਹਾ ਸੀ ਕਿ ਇਹ ਕੰਮ ਨਾ ਹੋਵੇ।